ਕੀ ਅਕਾਲੀ ਸਿੱਧਮ ਸਿੱਧਾ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਚੈਲੰਜ ਕਰ ਰਹੇ ਨੇ? ਕੀ ਅਕਾਲੀਆਂ ਦਾ ਹੁਣ ਮਨ ਬਣਾ ਲਿਆ ਹੈ ਅਕਾਲੀਆਂ ਨੇ ਕਿ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਮੱਥਾ ਲਾਉਣਾ ਹੈ? ਕੀ ਅਕਾਲੀ ਜਾਣਬੁੱਝ ਕੇ ਇਸ ਰਾਹ ਤੇ ਤੁਰ ਪਏ ਨੇ? ਆਖਿਰਕਾਰ ਮਕਸਦ ਕੀ ਹੈ? ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਨਵਾਂ ਮੱਥਾ ਕਿਹੜਾ ਲਾਇਆ, ਇਹਦੇ ਬਾਰੇ ਗੱਲ ਕਰਨੀ ਹੈ। ਆਖਿਰਕਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਧੜਾ ਇੱਕ ਜਿੱਦ ਕਿਉਂ ਫੜੀ ਬੈਠਾ ਹੈ, ਇਹਦੇ ਬਾਰੇ ਥੋੜੀ ਗੱਲ ਕਰਨੀ ਹੈ। ਤਾਜ਼ਾ ਮਸਲਾ ਕਿੱਥੋਂ ਉੱਭਰ ਕੇ ਆ ਰਿਹਾ, ਇਹਦੇ ਬਾਰੇ ਤੁਹਾਨੂੰ ਦੱਸਦਾ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਿਆਸਤ ਇਸ ਕਦਰ ਕਹਿ ਲਈਏ ਕਿ ਘੁੰਮਣ ਘੇਰੀਆਂ 'ਚ ਉਲਝ ਚੁੱਕੀ ਹੈ ਕਿ ਜਿਹਦਾ ਨਿਕਲਣਾ ਹੁਣ ਬਾਹਰ ਬੜਾ ਔਖਾ ਹੋ ਗਿਆ। ਅਕਾਲੀ ਸਿੱਧਮ ਸਿੱਧਾ ਚੈਲੰਜ ਕਰ ਰਹੇ ਆ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ। ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ ਜਿਹੜੇ ਕਿ ਬਿਲੋ ਦਾ ਬੈਲਟ ਜਾਂਦੇ ਨੇ ਜਾਂ ਜਿਨ੍ਹਾਂ ਦੀ ਮਰਿਆਦਾ ਨਹੀਂ ਸਹੀ ਰਹਿੰਦੀ, ਪਰ ਇੱਕ ਤਰ੍ਹਾਂ ਨਾਲ ਗੂਠਾ ਵਿਖਾਉਣ ਵਾਲੀ ਸਥਿਤੀ 'ਚ ਅਕਾਲੀ ਦਲ ਚਲੇ ਗਿਆ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ। ਤਾਂ ਕਾਰਨ ਕੀ ਨੇ ਇਹਦੇ ਪਿੱਛੇ ਦੇ ਕਾਰਨਾਂ ਤੇ ਥੋੜੀ ਜਿਹੀ ਗੱਲ ਕਰਦੇ ਹਾਂ, ਨਾਲ ਹੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਕੱਲ ਤੁਹਾਨੂੰ ਖਬਰ ਦਿੱਤੀ ਸੀ ਕਿ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਜਥੇਦਾਰ ਸੰਤਾ ਸਿੰਘ ਉਮੈਦਪੁਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਆ ਉਹਦੇ ਮੈਂਬਰ ਨੇ। ਉਹਨਾਂ ਨੇ ਕੱਲ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਮੀਟਿੰਗ ਕੀਤੀ, ਮੁਲਾਕਾਤ ਕੀਤੀ, ਮਿਲੇ ਤੇ ਬਾਹਰ ਆ ਕੇ ਉਹਨਾਂ ਨੇ ਬੜੀ ਸਪਸ਼ਟਤਾ ਦੇ ਨਾਲ ਇਹ ਗੱਲ ਕਹੀ ਕਿ 7 ਮੈਂਬਰੀ ਕਮੇਟੀ ਸਟੈਂਡ ਕਰਦੀ ਆ, ਉਹੀ ਭਰਤੀ ਕਰੂਗੀ। ਤੇ ਜਥੇਦਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਿਲ ਕੇ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਇਸੇ ਨਾਲ ਹੀ ਇਹ ਗੱਲ ਸਪਸ਼ਟ ਹੋ ਗਈ ਕਿ 7 ਮੈਂਬਰੀ ਕਮੇਟੀ ਕੰਮ ਕਰੇਗੀ। ਉਹ ਹਜੇ ਮਿਲ ਕੇ ਬਾਹਰ ਆਏ ਨੇ, ਮੀਡੀਆ ਦੇ ਵਿੱਚ ਖਬਰਾਂ ਚੱਲੀਆਂ ਨੇ। ਕੁਝ ਸਮੇਂ ਬਾਅਦ ਇੱਕ ਪ੍ਰੈਸ ਨੋਟ ਠਾਹ ਕਰਕੇ ਗਰੁੱਪਾਂ ਦੇ ਵਿੱਚ ਆਉਂਦਾ ਹੈ, ਉਹ ਰਿਲੀਜ਼ ਕੀਤਾ ਜਾਂਦਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਵੱਲੋਂ ਕਿ 20 ਤਰੀਕ ਨੂੰ ਜਿਹੜਾ ਉਹ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਏਗੀ ਤੇ ਉਸ ਤੋਂ ਪਹਿਲਾਂ ਸੰਸਦੀ ਬੋਰਡ ਦੀ, ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੋਵੇਗੀ, ਜਿਹਦੀ ਅਗਵਾਈ, ਉਸ ਭਰਤੀ ਪ੍ਰਕਿਰਿਆ ਦੀ ਅਗਵਾਈ ਜਥੇਦਾਰ ਗੁਲਜ਼ਾਰ ਸਿੰਘ ਰਣੀਕੇ ਕਰਨਗੇ। ਫਿਰ ਉਹ 7 ਮੈਂਬਰੀ ਕਿੱਥੇ? ਫਿਰ ਜਾਂ ਵਡਾਲਾ ਹੁਣੀ ਝੂਠ ਬੋਲਦੇ ਸੀ ਜਾਂ ਫਿਰ ਅਕਾਲੀ ਦਲ ਇੱਥੋਂ ਸਾਫ਼ ਸੰਕੇਤ ਨਿਕਲਦਾ ਹੈ ਕਿ ਅਕਾਲੀ ਦਲ ਜਿਹੜਾ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਸਿੱਧੀ ਟੱਕਰ ਲੈਣ ਦੇ ਮੂਡ ਦੇ ਵਿੱਚ ਹੈ, ਸਿੱਧਾ ਚੈਲੰਜ ਹੈ। ਜਾਂ ਤਾਂ ਦੇਖੋ ਕਿ ਇਹਦੀ ਤਰਦੀਦ ਆਈ ਹੋਵੇ, ਜਿਹੜੀ ਗੱਲ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਬਾਹਰ ਆ ਕੇ ਆਖੀ ਹੈ, ਸੰਤਾ ਸਿੰਘ ਉਮੈਦਪੁਰੀ, ਭਾਈ ਮਨਜੀਤ ਸਿੰਘ ਨੇ ਆਖੀ ਹੈ, ਜਾਂ ਤਾਂ ਉਹਦੀ ਨਿਖੇਧੀ, ਨਿੰਦਾ, ਤਰਦੀਦ, ਉਹਨੂੰ ਰੱਦ ਕੀਤਾ ਗਿਆ ਹੋਵੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ, ਫਿਰ ਤਾਂ ਅਸੀਂ ਕਹਿ ਦਈਏ ਕਿ ਭਾਈ ਜੋ ਅਕਾਲੀ ਦਲ ਕਰ ਰਿਹਾ ਸਹੀ ਕਰ ਰਿਹਾ, ਸਹੀ ਪਿੱਚ ਤੇ ਖੇਡ ਰਿਹਾ। ਇਹਦੇ ਜਦੋਂ ਜਥੇਦਾਰ ਸਾਹਿਬ ਨੇ ਕਹਿ ਹੀ ਦਿੱਤਾ ਕਿ ਇਦਾਂ ਨਹੀਂ ਹੋਇਆ, ਪਰ ਜਥੇਦਾਰ ਸਾਹਿਬ ਵੱਲੋਂ ਤਾਂ ਇਸ ਗੱਲ ਦੀ ਕੋਈ ਉਹ ਨਹੀਂ ਆਈ। ਜਥੇਦਾਰ ਸਾਹਿਬ ਇਸ ਤੋਂ ਪਹਿਲਾਂ ਸਪਸ਼ਟ ਕਰ ਚੁੱਕੇ ਨੇ ਕਿ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ ਤੇ ਹਰ ਹਾਲ 'ਚ ਸਟੈਂਡ ਕਰਦੀ ਹੈ। ਫਿਰ ਜਥੇਦਾਰ ਗੁਲਜ਼ਾਰ ਸਿੰਘ ਰਣੀਕੇ ਦੀ ਅਗਵਾਈ ਵਾਲੀ ਜਿਹੜੀ ਭਰਤੀ ਪ੍ਰਕਿਰਿਆ ਕਰਨ ਵਾਲੀ ਕਮੇਟੀ ਹੈ, ਫਿਰ ਇਹਦਾ ਮਤਲਬ ਹੈ ਕਿ ਅਕਾਲੀ ਦਲ ਆਪ ਹੁਰਦਗੀਆਂ ਹੀ ਕਰ ਰਿਹਾ ਹੈ ਨਾ। ਹੁਣ ਜੇ ਅਸੀਂ ਇਹਨੂੰ ਜ਼ਿਆਦਾ ਖੋਲ੍ਹੀ ਚੱਲੀਏ, ਖੋਲ੍ਹੀ ਚੱਲੀਏ, ਤਾਂ ਇਹਦੇ ਵਿੱਚੋਂ ਇਹਦਾ ਇਹੀ ਹੈ ਕਿ ਖਿੱਦਾ ਦੀ ਲੀਰੋ ਖਿੰਡਾਉਣ ਵਾਲਾ ਕੰਮ ਹੀ ਹੋ ਜਾਂਦਾ ਹੈ ਕਿ ਅਕਾਲੀ ਦਲ ਕੀ ਇਸ ਮੂਡ 'ਚ ਜਾ ਚੁੱਕਿਆ ਸੁਖਬੀਰ ਸਿੰਘ ਬਾਦਲ ਵਾਲਾ ਧੜਾ। ਦੇਖੋ, ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਫੈਸਲਾ ਕੀਤਾ ਕਿ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਲਿਆ ਜਾਂਦਾ ਤੇ ਉਹਦੇ ਕਾਰਨ ਵੀ ਦੱਸੇ। ਹੁਣ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਮੈਂ ਤਾਂ ਸਾਰਾ ਕੁਝ ਝੋਲੀ ਪਵਾ ਲਿਆ, ਮੇਰੇ ਕੋਲ ਤਾਂ ਬਹੁਤ ਸਾਰੇ ਜਵਾਬ ਸੀ। ਤੁਸੀਂ ਮਾਘੀ ਮੇਲੇ ਦੀ ਕਾਨਫਰੰਸ 'ਚ ਖੜ੍ਹ ਕੇ ਇਹ ਗੱਲ ਕਹਿ ਰਹੇ ਹੋ, ਜੇ ਤੁਹਾਡੇ ਕੋਲ ਜਵਾਬ ਸੀ, ਸੁਖਬੀਰ ਸਿੰਘ ਬਾਦਲ ਜੇ ਸੱਚੇ ਸੀ, ਜੇ ਉਹਨਾਂ ਨੇ ਗੁਨਾਹ ਨਹੀਂ ਕੀਤੇ ਜਿਹੜੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਕਬੂਲੇ ਨੇ, ਫਿਰ ਤਾਂ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਨੂੰ ਇਹ ਗੁਨਾਹ ਆਪਣੀ ਝੋਲੀ ਝੂਲੀ ਨਹੀਂ ਪਵਾਉਣੇ ਚਾਹੀਦੇ ਸੀ। ਜੇ ਸੱਚੇ ਸੀ, ਜੋ ਸੀ ਉੱਥੇ ਕਹਿਣਾ ਚਾਹੀਦਾ ਸੀ, ਉੱਥੇ ਦੱਸਣਾ ਚਾਹੀਦਾ ਸੀ ਕਿ ਅਸੀਂ ਗਲਤ ਹਾਂ, ਨਹੀਂ ਕੀਤਾ ਅਸੀਂ ਕੁਝ ਵੀ, ਅਸੀਂ ਸਹੀ ਹਾਂ, ਅਸੀਂ ਸੁੱਚੇ ਹਾਂ, ਅਸੀਂ ਖਾਲਸ ਹਾਂ, ਅਸੀਂ ਪਿਓਰ ਹਾਂ, ਸਾਡੇ ਤੋਂ ਕੋਈ ਗਲਤੀ ਨਹੀਂ ਹੋਈ ਤੇ ਆਹ ਉਹਦੇ ਕਾਰਨ ਨੇ, ਆਹ ਸਾਡੇ ਤੇ ਝੂਠਾ ਇਲਜ਼ਾਮ। ਜੇ ਤੁਹਾਡੇ ਕੋਲ ਜਵਾਬ ਸੀ ਤਾਂ ਉਹ ਕਰਦੇ, ਫਿਰ ਤੁਸੀਂ ਕੀਤੇ ਕਿਉਂ ਨਹੀਂ? ਇੱਕ ਜਿਹੜੇ ਗੱਲ ਬਾਰ-ਬਾਰ ਅਕਾਲੀ ਦਲ ਕਹਿ ਰਿਹਾ ਨਾ ਕਿ ਅਸੀਂ ਸਾਰਾ ਕੁਝ ਝੋਲੀ ਪਵਾ ਲਿਆ, ਇਹ ਤਰੀਕਾ ਹੈ ਬਚਣ ਦਾ ਕਿ ਅਸੀਂ ਤਾਂ ਸਾਰਾ ਕੁਝ ਹੀ ਝੋਲੀ ਪਵਾ ਲਿਆ, ਹਜੇ ਵੀ ਸਾਨੂੰ ਕਹੀ ਜਾਂਦੇ ਨੇ। ਇਹ ਤਰੀਕਾ ਹੈ ਕਿ ਜਿਹੜਾ ਉਹ ਸਾਰਾ ਕੁਝ ਕਹਿ ਲਈਏ ਕਿ ਅਸੀਂ ਕਰਿਆ, ਅਸੀਂ ਤਾਂ ਪਵਾ ਲਿਆ ਜੀ, ਝੋਲੀ ਪਵਾ ਲਿਆ, ਹਜੇ ਵੀ ਸਾਡੇ ਨਾਲ ਐਵੇਂ ਹੋ ਰਿਹਾ ਹੈ, ਸਾਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਅਸੀਂ ਤਾਂ ਕੋਈ ਗੁਨਾਹ ਕੀਤਾ ਨਹੀਂ। ਬਈ ਜਿਹੜਾ ਬੰਦਾ ਸੱਚਾ ਹੁੰਦਾ ਹੈ, ਜਿਹੜੇ ਬੰਦੇ ਨੇ ਡੱਕਾ ਨਹੀਂ ਤੋੜ ਕੇ ਕਿਸੇ ਦਾ ਨੁਕਸਾਨ ਕੀਤਾ ਹੁੰਦਾ, ਉਹ ਮੰਨਦਾ ਵੀ ਨਹੀਂ ਹੁੰਦਾ। ਉਹਦੀ ਚਾਹੇ ਧੌਣ ਅਲੱਗ ਕਰ ਦੋ। ਸਿੱਖੀ ਦੀ ਤਾਂ ਪਰੰਪਰਾ ਹੀ ਇਹ ਰਹੀ ਹੈ ਕਿ ਜ਼ਬਰ ਜ਼ੁਲਮ ਤੇ ਝੂਠ ਦੇ ਖਿਲਾਫ ਹੱਕ ਸੱਚ ਦੀ ਆਵਾਜ਼ ਦੇ ਜਿਹੜਾ ਲਈ ਉਹ ਡਟ ਕੇ ਖੜ੍ਹੇ ਹੋਏ, ਖੋਪੜੀਆਂ ਲਹਾ ਲਈਆਂ। ਇਹ ਜਿਹੜੀ ਡਰਾਮੇਬਾਜ਼ੀ ਹੈ, ਸਿਆਸੀ ਡਰਾਮੇਬਾਜ਼ੀ ਹੈ। ਦੇਖੋ, ਸੁਖਬੀਰ ਸਿੰਘ ਬਾਦਲ ਸਿਆਸਤਦਾਨ ਤਾਂ ਨਹੀਂ, ਉਹ ਪੋਲੀਟੀਕਲ ਮੈਨੇਜਰ ਬਹੁਤ ਤਕੜੇ ਸੀਗੇ ਇੱਕ ਸਮੇਂ 'ਚ, ਜਿੰਨਾ ਟਾਈਮ ਉਹਨਾਂ ਕੋਲ ਸੱਤਾ ਸੀ। ਪਰ ਹੁਣ ਦੂਜੀ ਗੱਲ ਇਹ ਇੰਝ ਪ੍ਰਤੀਤ ਹੁੰਦਾ ਹੈ ਕਿ ਇਹ ਨੈਸ਼ਨਲ ਸਕੂਲ ਡਰਾਮਾ ਤੋਂ ਡਿਗਰੀ ਹਾਸਲ ਵੀ ਹੈ ਇਹਨਾਂ ਕੋਲੇ, ਰਾਜਨੀਤੀ ਜਿਹੜਾ ਨਾਟਕ ਖੇਡਣ ਦੀ, ਪੋਲੀਟੀਕਲ ਡਰਾਮੇਬਾਜ਼ੀ ਕਰਨ ਦੀ। ਇਹ ਇਸੇ ਡਰਾਮੇਬਾਜ਼ੀ ਦਾ ਹਿੱਸਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਉਹ ਜਿਹੜੇ ਇਹ ਜਿਹੜਾ ਕਹਿ ਰਹੇ ਨੇ ਕਿ ਝੋਲੀ ਅਸੀਂ ਸਾਰਾ ਕੁਝ ਪਵਾ ਲਿਆ, ਇਹ ਸਭ ਤੋਂ ਵੱਡਾ ਧੋਖਾ ਹੈ ਪੰਜਾਬੀਆਂ ਦੇ ਨਾਲ, ਖਾਸ ਕਰਕੇ ਸਿੱਖਾਂ ਦੇ ਨਾਲ। ਤੇ ਜਿਹੜਾ ਇਹ ਗੱਲ ਕਹਿ ਦੇਣੀ ਕਿ ਸਾਡੇ ਕੋਲ ਜਵਾਬ ਵੀ ਬਹੁਤ ਸੀ, ਇਹਦਾ ਮਤਲਬ ਤੁਸੀਂ ਅਕਾਲ ਤਖ਼ਤ ਸਾਹਿਬ ਨੂੰ ਸਿੱਧਮ ਸਿੱਧਾ ਚੈਲੰਜ ਕਰ ਰਹੇ ਹੋ ਕਿ ਤੁਸੀਂ ਸਾਡੇ ਨਾਲ ਧੱਕਾ ਕੀਤਾ, ਗਲਤ ਕੀਤਾ। ਫਿਰ ਇਹਦਾ ਮਤਲਬ ਅਕਾਲ ਤਖ਼ਤ ਸਾਹਿਬ ਨੇ ਜੋ ਫੈਸਲਾ ਦਿੱਤਾ ਉਹ ਗਲਤ ਹੈ। ਜਿਹੜਾ ਕੱਲ੍ਹ ਵਾਲਾ ਪ੍ਰੈਸ ਨੋਟ ਹੈ, ਇਹ ਤਾਂ ਸਿੱਧਮ ਸਿੱਧੀ ਅਕਾਲ ਤਖ਼ਤ ਸਾਹਿਬ ਦੇ ਖਿਲਾਫ ਬਗਾਵਤ ਹੈ।
ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਇਹ ਗੱਲ ਸਪਸ਼ਟ ਹੋ ਰਹੀ ਹੈ ਬਾਰ-ਬਾਰ ਕਿ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਜਿਹਦੇ ਮੁਖੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਤਾਂ ਇਹ ਫਿਰ ਇਹ ਬਾਰ-ਬਾਰ ਕਹਿਣਾ ਕਿ ਅਸੀਂ 20 ਤੋਂ ਬਾਅਦ ਟ੍ਰੇਨਿੰਗ ਵੀ ਸ਼ੁਰੂ ਕਰ ਦਾਂਗੇ, ਭਰਤੀ ਪ੍ਰਕਿਰਿਆ ਵੀ ਸ਼ੁਰੂ ਕਰ ਦਾਂਗੇ, ਫਿਰ ਇਹ ਤਾਂ ਸਿੱਧਮ ਸਿੱਧਾ ਜਿਹੜਾ ਉਹ ਅਕਾਲ ਤਖ਼ਤ ਦੇ ਨਾਲ ਮੱਥਾ ਆ। ਮੈਂ ਪਹਿਲਾਂ ਵੀ ਕਈ ਵਾਰ ਕਿਹਾ ਕਿ ਜਿਹੜੀ ਇਹ ਗੱਲ ਕਹਿੰਦੇ ਨੇ ਕਿ ਇਹ 'ਚ ਤਕਨੀਕੀ ਸਮੱਸਿਆਵਾਂ ਨੇ, ਕਾਨੂੰਨੀ ਸੰਵਿਧਾਨਕ ਅੜਚਨਾਵਾਂ ਨੇ, ਫਿਰ ਤਾਂ ਭਾਈ ਸਾਹਿਬ ਉਹ ਵੀ ਅੜਚਨ ਹੀ ਆ ਨਾ ਕਿ ਜਦੋਂ ਤੁਸੀਂ ਸਾਰਾ ਕੁਝ ਝੋਲੀ ਪਵਾ ਲਿਆ ਇੱਕ ਧਾਰਮਿਕ ਸੰਸਥਾ ਦੇ ਉੱਤੇ ਜਾ ਕੇ ਕਿਹਾ ਕਿ ਪਾਰਟੀ ਵੱਲੋਂ, ਇਹ ਸਾਡੀ ਸਰਕਾਰ ਵੱਲੋਂ ਜੋ ਹੋਇਆ ਮੈਂ ਆਪਣੀ ਝੋਲੀ ਪਾਉਣਾ, ਉਹ ਵੀ ਤਾਂ ਤੁਸੀਂ ਇੱਕ ਧਾਰਮਿਕ ਸੰਸਥਾ ਦੇ ਅੱਗੇ ਗਏ ਨਾ, ਉਹ ਵੀ ਤਾਂ ਭਾਰਤ ਦੇ ਜਿਹੜਾ ਆ ਧਰਮ ਨਿਰਪੱਖ ਸੈਕੂਲਰ ਸੰਵਿਧਾਨ ਹੈ ਜਿਹੜਾ ਉਹਦੀ ਉਲੰਘਣਾ ਕਹਿ ਲਓ, ਜਾਂ ਜਿਹੜਾ ਪਾਰਟੀ ਰੈਗੂਲੇਸ਼ਨ ਐਕਟ ਹੈ ਉਹਦੀ ਉਲੰਘਣਾ ਕਹਿ ਲਓ, ਉਹ ਤਾਂ ਤੁਸੀਂ ਉੱਥੇ ਕਰ ਹੀ ਚੁੱਕੇ ਹੋ। ਉਹ ਤਾਂ ਕੋਈ ਅੱਜ ਮਾਤੜ ਧਮਾਤੜ ਉੱਠ ਕੇ ਇਲੈਕਸ਼ਨ ਕਮਿਸ਼ਨ ਕੋਲੇ ਉਹ ਵੀਡੀਓ ਲੈ ਕੇ ਜਾ ਸਕਦਾ ਹੈ ਤੇ ਕਹਿ ਸਕਦਾ ਕਿ ਭਾਈ ਇਹ ਆਹ ਕੁਛ ਕਰਕੇ ਆਏ ਆ ਉੱਥੇ ਤੇ ਇਹਨਾਂ ਦੀ ਮਾਨਤਾ ਰੱਦ ਕੀਤੀ ਜਾਵੇ, ਉਹ ਤਾਂ ਪਟਕ ਦੇਣੇ ਹੋ ਜੂਗੀ। ਹਾਲਾਂਕਿ ਤਾਂ ਕਮੇਟੀ ਵਾਲਾ ਮੰਨਣ ਨਾਲ ਮੰਨਣ ਵਾਲਾ ਪਤਾ ਨਹੀਂ ਹੋਵੇ ਨਾ ਹੋਵੇ, ਉਵੇਂ ਤਾਂ ਪਟਕ ਦੇਣੇ ਹੋ ਜੂਗੀ। ਇਹ ਗੱਲ ਸਪਸ਼ਟ ਹੈ ਕਿ ਸੁਖਬੀਰ ਸਿੰਘ ਬਾਦਲ ਆਪਣੀ ਚੱਕਰਵਿਊ ਦੇ ਵਿੱਚੋਂ ਨਹੀਂ ਨਿਕਲਣਾ ਚਾਹੁੰਦੇ, ਅਕਾਲ ਤਖ਼ਤ ਸਾਹਿਬ ਨਾਲ ਸਿੱਧਾ ਮੱਥਾ ਲਾਉਣਾ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਜੋ ਕਰਨਾ ਕਰ ਲੈਣ, ਇਹ ਜਥੇਦਾਰ ਕੌਣ ਹੁੰਦੇ ਨੇ। ਇਹ ਪੋਜੀਸ਼ਨ 'ਚ ਅਕਾਲੀ ਦਲ ਜਾ ਚੁੱਕਿਆ ਕਿ ਜਥੇਦਾਰ ਬਾਹਰੋਂ ਸਟੇਜਾਂ ਤੋਂ ਬਹੁਤ ਕੁਝ ਕਹਿੰਦੇ ਨੇ, ਸਟੇਜਾਂ ਤੋਂ ਅੱਜ ਤੋਂ ਨਹੀਂ ਕਹਿੰਦੇ, 2015-16 ਤੋਂ ਹੀ ਬਹੁਤ ਕੁਝ ਕਹਿੰਦੇ ਨੇ। ਪਹਿਲਾਂ ਜਦੋਂ ਸਰਕਾਰ ਸੀ ਉਦੋਂ ਤੜੀਆਂ ਲਾਉਂਦੇ ਸੀ, ਧਮਕੀਆਂ ਲਾਉਂਦੇ ਸੀ, ਫਿਰ ਤਰਲਿਆਂ ਤੇ ਉੱਤਰ ਆਏ, ਫਿਰ ਮਿੰਨਤਾਂ ਤੇ ਉੱਤਰ ਆਏ ਤੇ ਫਿਰ ਕਹਿਣ ਲੱਗ ਗਏ ਕਿ ਜਿਹਨੇ ਇਹ ਕੁਝ ਕਰਾਇਆ ਉਹਦਾ ਕੱਖ ਨਾ ਰਹੇ। ਐਸੀ ਸਥਿਤੀ 'ਚ ਜਾ ਚੁੱਕੇ ਨੇ। ਹੁਣ ਮੇਰਾ ਮੰਨਣਾ ਇਹ ਹੈ ਕਿ ਜੇ ਅਕਾਲੀ ਦਲ ਨੂੰ ਤੁਸੀਂ ਅੱਜ ਵੀ ਰਿਵਾਈਵ ਕਰਨਾ, ਪਹਿਲੀ ਗੱਲ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਮੱਥਾ ਨਾ ਲਾਓ। ਉਸ ਦਰ ਦੇ ਨਾਲ ਜਿਹਨੇ ਵੀ ਮੱਥਾ ਲਾਇਆ ਉਹ ਮਲੀਆ ਮੀਟ ਹੋ ਕੇ ਬਾਹਰ ਨਿਕਲਿਆ ਹੈ। ਉਹ ਤੁਸੀਂ ਅੱਜ ਕੰਧ ਤੇ ਪੜ੍ਹਿਆ ਲਿਖਿਆ ਜਿਹੜਾ ਉਹ ਪੜ੍ਹ ਲਓ, ਤੁਹਾਨੂੰ ਜਿਹੜਾ ਐ ਸੁੱਚੇ ਪਾਣੀ ਵਾਂਗੂ ਸਪਸ਼ਟ ਹੋ ਜਾਣਾ। ਨਹੀਂ ਤਾਂ ਤੁਸੀਂ ਪਿਛਲਿਆਂ ਦੇ ਹਾਲਾਤ ਦੇਖ ਲਓ, ਜਿਨ੍ਹਾਂ ਜਿਨ੍ਹਾਂ ਨੇ ਮੱਥਾ ਲਾਇਆ ਉਹਨਾਂ ਉਹਨਾਂ ਦਾ ਕੀ ਹਾਲ ਹੋਇਆ, ਜਿਨ੍ਹਾਂ ਜਿਨ੍ਹਾਂ ਨੇ ਅਕਾਲ ਦੇ ਤਖਤ ਨਾਲ ਮੱਥਾ ਲਾ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਆ ਉਹਨਾਂ ਦਾ ਕੀ ਹਸ਼ਰ ਹੋਇਆ, ਉਹ ਤੁਹਾਡੇ ਸਾਹਮਣੇ ਹੈ। ਅੰਤ ਤਾਂ ਅੰਤ ਇਹੀ ਹੈ ਕਿ ਅਕਾਲੀ ਦਲ ਨੇ ਜੇ ਸਰਵਾਈਵ ਕਰਨਾ, ਸੁਖਬੀਰ ਸਿੰਘ ਬਾਦਲ ਸਟੈਪ ਡਾਊਨ ਹੋਣ, ਭਰਤੀ ਪ੍ਰਕਿਰਿਆ ਸੁਚੱਜੇ ਢੰਗ ਨਾਲ ਜਿਹੜੀ ਆ ਉਹ ਅੱਗੇ ਵਧੇ ਜਿਵੇਂ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਹੁਕਮ ਹੈ, ਤੇ ਭਰਤੀ ਪ੍ਰਕਿਰਿਆ ਤੋਂ ਬਾਅਦ ਚਾਹੇ ਕੋਈ ਪ੍ਰਧਾਨ ਬਣ ਜੇ। ਦੇਖੋ ਜਿਹੜਾ ਡਿਊ ਪ੍ਰੋਸੀਜਰ ਆਉਂਦਾ ਬੰਦਾ ਉਹ ਕੋਈ ਵੀ ਹੋਵੇ, A B C D ਊੜਾ ਐੜਾ ਈੜੀ ਸੱਸਾ ਜਿੰਨੇ ਵੀ ਬਣਨਾ ਉਹ ਬਣ ਜਾਵੇ, ਉਹ ਇੱਕ ਅਲੱਗਾ ਗੱਲ ਹੈ। ਤੇ ਬਣੇ ਤੇ ਅੱਗੇ ਵਧਣ ਦੀ ਕੋਸ਼ਿਸ਼ ਕਰੇ ਤੇ ਲੋਕ ਮਨਾਂ ਦੇ ਵਿੱਚ ਇਹ ਗੱਲ ਜਾਵੇ ਕਿ ਗਲਤੀਆਂ, ਭੁੱਲਾਂ, ਖਿਮਾ ਤੇ ਕੁਰਾਹੇ ਪਏ ਹੋਏ ਜਿਹੜੇ ਨੇਗੇ ਉਹ ਮੁੜ ਆਏ ਨੇ, ਉਹਨਾਂ ਦੀ ਬਖਸ਼ਿਸ਼ ਹੋਈ ਹੈ, ਅਕਾਲ ਤਖ਼ਤ ਸਾਹਿਬ ਤੋਂ ਹੋਈ ਹੈ, ਤੇ ਜਿਹੜੀ ਹੈ ਸਿੱਖ ਸੰਗਤ ਪੰਥ ਉਹਨਾਂ ਦੇ ਪਿੱਛੇ ਤੁਰਨ ਦਾ ਜਿਹੜਾ ਉਹ ਹਿੱਲਾ ਵਰਤ ਲਵੇ। ਜੇ ਇਸੇ ਹਾਲਾਤ ਰਹੇ ਤਾਂ ਇਹ ਕਾਫੀ ਕਾਫੀ ਮੁਸ਼ਕਲ ਹੈ ਇਹਦਾ ਅੱਗੇ ਵਧਣਾ। ਤੁਸੀਂ ਐਂ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਬਹੁਤ ਹੀ ਔਖਾ ਹੈ। ਇਹਦੇ ਬਾਰੇ ਇਹਨੂੰ ਐਕਸਪਲੇਨ ਕਰਨਾ ਵੀ ਔਖਾ ਹੋ ਜਾਂਦਾ ਹੈ ਕਿ ਕਿਵੇਂ ਕੀਤਾ ਜਾਵੇ। ਤੁਸੀਂ ਕਹੋਗੇ ਕਿ ਵਧਾ ਚੜ੍ਹਾ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਪਰ ਨਹੀਂ, ਅਕਾਲ ਤਖ਼ਤ ਸਾਹਿਬ ਦੇ ਨਾਲ ਮੱਥਾ ਲਾਉਣ ਦੀ ਗਲਤੀ ਅਕਾਲੀ ਦਲ ਨਾ ਕਰੇ, ਜੋ ਅੱਜ ਦੀ ਸਥਿਤੀ ਦੇ ਵਿੱਚ ਅਕਾਲੀ ਦਲ ਕਰਦਾ ਹੋਇਆ ਨਜ਼ਰ ਆ ਰਿਹਾ।